ਸੋ ਗੁਰਮੁਖ ਪਿਆਰਿਓ, ਦੇਖੋ ਰਸਤਾ ਕੱਚਾ ਆ ਗਿਆ, ਢਾਣੀ ਨੂੰ ਜਾ ਰਹੇ ਆ ਤੇ ਅੱਗੇ ਰਸਤਾ ਕੱਚਾ ਹੈ। ਇਹ ਦੇਖੋ ਕੀ ਬਣਦਾ। ਇੱਧਰ ਸੁਹਾਗਾ ਫੇਰਿਆ ਹੋਇਆ, ਕੱਚਾ ਰਾਹ ਹੈ। ਗੁਰਮੁਖ ਪਿਆਰਿਓ, ਕੂੰਜਾਂ ਬੈਠੀਆਂ, ਕੂੰਜਾਂ ਆ ਬੈਠੀਆਂ।
ਆ ਕੂੰਜਾਂ, ਹਾਂ।
ਅਰੇ ਆ ਕੂੰਜਾਂ ਸਾਰੀਆਂ।
ਪਾਣੀ ਚ ਕਿਉਂ ਫਿਰਦੀਆਂ ਬਈ ਇਹ?
ਆ ਦੇਖੋ, ਆ ਕੂੰਜਾਂ ਸਾਰੀਆਂ ਆਵੇ, ਆ ਬੈਠੀ। ਆ ਰਸਤਾ ਜਾਂਦਾ ਮੰਡੀ ਨੂੰ, ਅੱਗੋਂ ਮੁੜਾਂਗੇ ਉਹ ਖੱਬੇ ਪਾਸੇ ਖੇਤ ਨੂੰ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 18 ਅਕਤੂਬਰ। ਅੱਜ ਜਾ ਰਹੇ ਹਾਂ ਸ਼੍ਰੀਨਗਰ ਦੇ ਕੋਲੇ ਕੋਈ ਪਿੰਡ ਆ, ਉੱਥੇ ਜਾ ਰਹੇ ਹਾਂ। ਸਮਰ ਹੋਣੀ ਜਾ ਰਹੇ ਅੱਜ ਲਸਣ ਲਾਉਣ ਖੇਤ। ਮੈਂ ਆਉਂਗਾ 11 ਵਜੇ ਤੇ ਉਦੋਂ ਬਾਅਦ ਮੈਂ ਉੱਥੋਂ 11 ਵਜੇ ਆ ਕੇ ਇਹਨਾਂ ਕੋਲ ਜਾਊਂਗਾ ਖੇਤ। ਤੇ ਹੁਣ ਵੱਜੇ ਆ 8, ਹੁਣ ਚੱਲਿਆ ਮੈਂ ਰੈਣ। ਰੈਣ ਤੋਂ ਪਰੇ ਕੋਈ ਨਾਲ ਪਿੰਡ ਆ ਕੋਈ ਉੱਥੇ, ਰੈਣ ਤੋਂ ਪਰੇ ਕੋਈ ਪਿੰਡ ਆ, ਉੱਥੇ ਜਾ ਰਿਹਾ ਮੈਂ ਹੁਣ।
ਅਸੀਂ ਖੇਤ ਵਾਲੀਆਂ ਵੀਡੀਓ ਬਣਾਵਾਂਗੇ।
ਹੈਂ?
ਅਸੀਂ ਖੇਤ ਵਾਲੀਆਂ ਵੀਡੀਓ ਬਣਾਵਾਂਗੇ।
ਚੱਲ ਬਣਾ ਲਿਓ, ਕੋਈ ਨਹੀਂ। ਗੁਰਮੁਖ ਪਿਆਰਿਓ, ਚੱਲ ਪਏ ਆ ਘਰ ਤੋਂ। ਚਮਾਲੀ ਜੀ ਜੀ ਪਿੰਡ ਆ ਕੋਈ, ਉੱਥੇ ਜਾ ਰਹੇ ਆ ਤੇ ਉਹਨਾਂ ਦੇ ਕੋਈ ਛੋਟਾ ਜਿਹਾ ਪ੍ਰੋਗਰਾਮ ਹੈ। ਘਰ ਤੋਂ ਤੁਰ ਪਏ ਹੁਣ, ਸਵੇਰ ਦਾ ਟਾਈਮ ਆ, 8, 8:15 ਹੋਏ ਆ ਤੇ ਚੱਲਦੇ ਆ, ਪ੍ਰੋਗਰਾਮ ਕਰਕੇ ਫਿਰ ਜਾਵਾਂਗੇ ਖੇਤ। ਅੱਜ ਬੱਚੇ ਗਏ ਆ ਖੇਤ ਲਸਣ ਲਾਉਣ ਵਾਸਤੇ। ਗੁਰਦੁਆਰਾ ਸਾਹਿਬ ਮੂਹਰ ਦੀ ਜਾ ਰਹੇ ਆ, ਦੇਖੋ। ਸੋ ਗੁਰਮੁਖ ਪਿਆਰਿਓ, ਦੇਖੋ ਰਸਤਾ ਕੱਚਾ ਆ ਗਿਆ, ਢਾਣੀ ਨੂੰ ਜਾ ਰਹੇ ਆ ਤੇ ਅੱਗੇ ਰਸਤਾ ਕੱਚਾ ਹੈ। ਇਹ ਦੇਖੋ ਕੀ ਬਣਦਾ। ਇੱਧਰ ਸੁਹਾਗਾ ਫੇਰਿਆ ਹੋਇਆ, ਕੱਚਾ ਰਾਹ ਹੈ।
ਸੋ ਗੁਰਮੁਖ ਪਿਆਰਿਓ, ਹੁਣ ਚੱਲੇ ਆਂ ਖੇਤ ਤੇ ਪਹਿਲਾਂ ਛਕਣਾ ਪ੍ਰਸ਼ਾਦਾ। ਇੱਧਰ ਬੱਤਾ ਵੀ ਆਇਆ ਖੜਾ। ਹਜੇ ਪ੍ਰਸ਼ਾਦਾ ਛਕਣਾ ਤੇ ਪ੍ਰਸ਼ਾਦਾ ਛਕ ਕੇ ਫੇਰ ਚੱਲਾਂਗੇ। ਹੁਣ ਜਾਣਾ ਖੇਤ, ਉੱਥੇ ਜਾ ਕੇ ਲਸਣ ਲਾਉਣਾ। ਉਹ ਨਾਲੇ ਗੁਰੂ ਵੀ ਜਾਊਗਾ, ਗੁਰੂ ਵੀ ਚੱਲਿਆ ਨਾਲ। ਆਹ ਡੰਡਾ ਇਹਦੇ ਵਾਸਤੇ ਆ।
ਤੁਸੀਂ ਕਾਹਤੇ ਜਾਓ, ਮੋਟਰਸਾਈਕਲ ਤੇ?
ਬੱਤਾ ਜਾਊਗੀ ਮੋਟਰਸਾਈਕਲ ਤੇ। ਖੇਤ ਤਾਂ ਤੁਰੇ ਜਾਂਦੇ ਆ, ਗਰਮੀ ਬਹੁਤ ਆ, ਧੌਣ ਮੱਚਦੀ ਆ ਮੇਰੀ ਤਾਂ। ਅਰੇ ਉਹ ਉੱਥੇ ਜਾਣਾ।
ਧੌਣ ਮੱਚਣ ਲੱਗ ਗਈ।
ਧੁੱਪ ਹੀ ਬਹੁਤ ਆ, ਮੈਂ ਕੀ ਕਰਾਂ ਫਿਰ?
ਧੁੱਪ ਚੜ੍ਹਾ ਲਈ ਆਪਾਂ ਠੰਡੇ ਠੰਡੇ।
ਪਤਾ ਨਹੀਂ ਕਿੱਥੇ ਤੱਕ ਜਾਣਾ ਹਜੇ, ਮੈਨੂੰ ਕੋਈ ਪਤਾ ਹੀ ਨਹੀਂ।
ਉਧਰ ਵੱਡੇ ਸੀਗੇ, ਉਹ ਵੇਖੋ ਕਿੱਡੇ ਕਿੱਡੇ ਤੁੰਬੇ। ਗੁਰਮੁਖ ਪਿਆਰੇ, ਪਹੁੰਚ ਚੁੱਕੇ ਹਾਂ ਖੇਤ। ਮੈਂ ਜੜਾ ਕੇ ਬਹਿ ਗਿਆ ਸੀ ਤਾਂ ਹੁਣ ਤਾਂ ਮੈਂ ਖੜ ਗਿਆ। ਹਾਂ ਦੇਖੋ, ਹੁਣ ਜਾ ਰਿਹਾ। ਆ ਵੀ ਆ ਗਈ ਬੱਤਾ ਵੀ। ਆ ਵੀ ਇੱਧਰ ਮੌਜ ਨਾਲ ਬੈਠਾ। ਲਸਣ ਵੀ ਪੈ ਗਿਆ, ਇੰਨਾ ਲਸਣ ਲਿਆਂਦਾ ਵਿੱਚ। ਆ ਪਤਾ ਨਹੀਂ ਕੀ ਆ ਮੈਨੂੰ। ਸਾਰਿਆਂ ਨੂੰ ਛੋਟਾ ਕਿੰਨੂ। ਹਾਂਜੀ, आपका क्या विचार है? ਆਹ ਬੂਟੇ ਥੱਲੇ ਪਈ ਹੈ ਇਹਦੇ। ਬੂਟਿਆਂ ਦੇ ਕਿੰਨੂ ਲੱਗੇ ਆ। ਤੁਹਾਨੂੰ ਇੱਥੇ ਹੀ ਮੈਂ ਕਿੰਨੂ ਦਿਖਾਵਾਂ ਤੁਹਾਨੂੰ। ਜਿਵੇਂ ਆ ਲੱਗਿਆ, ਇਹਦੇ ਕੋਲੇ ਹੀ ਆ, ਆ ਰਿਹਾ। ਕੱਲ ਪਾਪਾ ਵੀ ਆਏ ਸੀ, ਅੱਜ ਪਾਪਾ ਪਤਾ ਨਹੀਂ ਗਏ ਆ ਕਿਤੇ। ਪਾਪਾ ਕਹਿੰਦੇ ਤੁਸੀਂ ਬਣਾ ਲਿਓ ਵਲੌਗ, ਹੁਣ ਮੈਂ ਬਣਾਉਣਾ ਵਲੌਗ। ਮੈਂ ਤਾਂ ਆਉਂਦਾ ਆਉਂਦਾ ਹੀ ਥੱਕ ਗਿਆ, ਵਲੌਗ ਤਾਂ ਬਹੁਤ ਦੂਰ ਗੱਲ ਆ। ਉਹ ਦੇਖ ਲਓ, ਕੌਂ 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 ਕਰੀ ਜਾਂਦਾ।
ਗੁਰਮੁਖ ਪਿਆਰਿਓ, ਪ੍ਰੋਗਰਾਮ ਦੀ ਸਮਾਪਤੀ ਹੋ ਗਈ ਹੈ। ਸੁਖਮਨੀ ਸਾਹਿਬ ਦਾ ਪਾਠ ਸੀ ਤੇ ਹੁਣ ਆ ਢਾਣੀਆਂ ਵਿੱਚ, ਢਾਣੀ 'ਚ ਸੀ ਕਿਸੇ ਦੇ, ਤੇ ਇੱਥੋਂ ਜਾ ਰਹੇ ਆ। ਦੇਖੋ ਕੱਚਾ ਰਸਤਾ, ਉਹ ਅੱਗੇ ਜੀਪ 'ਚ ਮਹਾਰਾਜ ਦੇ ਸਰੂਪ ਜਾ ਰਹੇ ਹਨ। ਮਹਾਰਾਜ ਜੀਪ ਤੇ ਲਿਆਂਦੇ ਸੀ ਉਹਨਾਂ ਨੇ ਤੇ ਕੱਚਾ ਰਸਤਾ। ਚਲੋ ਵਿਚਾਰੇ ਖੇਤ 'ਚ ਰਹਿੰਦੇ, ਨਵਾਂ ਘਰ ਪਾਇਆ ਤੇ ਉਹਨਾਂ ਨੇ ਕਰਵਾਇਆ ਸੀ ਪਾਠ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਘਰੇ ਲਿਆਂਦੇ ਸੀ, ਚਰਨ ਪਵਾਏ ਸੀ। ਉਹ ਉਸ ਗੱਡੀ 'ਚ ਜਾ ਰਹੇ ਆ ਮਹਾਰਾਜ। ਸੋ ਹੁਣ ਆਪਾਂ ਚੱਲਦੇ ਆਂ ਘਰ। ਸਮਰ ਦਾ ਫੋਨ ਆਇਆ ਸੀ, ਉਹ ਲਾ ਰਹੇ ਆ ਲਸਣ ਬੀਜ ਰਹੇ ਆ, ਉੱਥੇ ਜਾਵਾਂਗੇ ਸਿੱਧੇ। ਉੱਥੇ ਜਾ ਕੇ ਤੇ ਫਿਰ ਦੇਖਦੇ ਆਂ ਕੀ ਮਾਹੌਲ ਹੈ। ਸੋ ਗੁਰਮੁਖ ਪਿਆਰਿਓ, ਤੁਰ ਪਏ ਆਂ ਵਾਪਸ ਘਰ ਨੂੰ। ਆ ਗਈ ਰੋਡ, ਦੇਖੋ ਕਿੱਡਾ ਵਧੀਆ ਇਲਾਕਾ ਟਿੱਬਿਆਂ ਦਾ, ਰੇਗਿਸਤਾਨ ਆ ਗਿਆ। ਹੁਣ ਆ ਗਿਆ ਜੀ ਨਰਮੇ ਦਾ ਇਲਾਕਾ। ਇੱਧਰ ਨਰਮੇ, ਇੱਧਰ ਵੀ ਨਰਮੇ ਆ। ਮਾੜੇ ਆ ਨਰਮੇ ਵਿਚਾਰੇ, ਆ ਚੰਗੇ ਆ ਫਿਰ। ਸੋ ਗੁਰਮੁਖ ਪਿਆਰਿਓ, ਸਮਰ ਹੋਣਾਂ ਦਾ ਫੋਨ ਆਇਆ, ਕਹਿੰਦੇ ਵੀ ਕਰਕੇ ਕੰਮ ਕਾਰ ਬੈਠੇ ਹੋ ਖੇਤ, ਉਹਨਾਂ ਨੂੰ ਲੈ ਕੇ ਆਉਣਾ। ਹੁਣ ਇੱਥੋਂ ਸਿੱਧਾ ਉੱਥੇ ਜਾਣਾ ਆਪਾਂ। ਜਾ ਰਹੇ ਹਾਂ ਰਸਤੇ ਵਿੱਚ, ਇੱਥੋਂ ਸਿੱਧਾ ਖੇਤ ਜਾਣਾ। ਉਹ ਤਿਆਰ ਬੈਠੇ ਆ ਬਸ, ਉਹ ਕਹਿੰਦੇ ਵਿਹਲੇ ਹੋ ਕੇ ਬੈਠੇ ਆ। ਅੱਗੇ ਉਹ ਤੁਰ ਕੇ ਗਏ ਖੇਤ, ਕਹਿੰਦੇ ਥੱਕ ਗਏ, ਅੱਧਾ ਘੰਟਾ ਲੱਗਿਆ। ਤੇ ਹੁਣ ਉਹਨਾਂ ਨੂੰ ਗੱਡੀ ਤੇ ਲੈ ਕੇ ਆਵਾਂਗੇ। ਲੰਘ ਗਿਆ ਪਿੰਡ ਕੋਲ ਦੀ, ਆਪਣਾ ਪਿੰਡ ਲੰਘ ਗਿਆ ਪਿੱਛੇ। ਆਹ ਰਸਤਾ ਜਾਂਦਾ ਮੰਡੀ ਨੂੰ, ਅੱਗੋਂ ਮੁੜਾਂਗੇ ਉਹ ਖੱਬੇ ਪਾਸੇ ਖੇਤ ਨੂੰ। ਸੋ ਗੁਰਮੁਖ ਪਿਆਰਿਓ, ਆ ਗਿਆ ਖੇਤ। ਆ ਦੇਖੋ, ਇੱਥੋਂ ਮੁੜ ਕੇ ਅੱਗੇ ਮੋਟਰਸਾਈਕਲ ਖੜਾ ਹੈ। ਚਲੋ ਲੰਘ ਗਈ, ਲੰਘ ਗਈ ਗੱਡੀ, ਲੰਘ ਗਈ ਆਪਣੀ। ਇਹ ਮੈਂ ਹੋਰ ਪਾਸੇ ਦੀ ਆਇਆ, ਜਿੱਧਰ ਦੀ ਆਪਾਂ ਕੱਲ੍ਹ ਟਰੈਕਟਰ ਲੈ ਕੇ ਆਏ ਸੀ, ਉਧਰ ਦੀ ਨਹੀਂ ਆਇਆ। ਇਹ ਹੋਰ ਰਸਤਾ ਹੈ। ਇੱਥੋਂ ਐ ਮੁੜ ਕੇ ਉਹ ਸਾਹਮਣੇ ਰਸਤਾ ਆ ਗਿਆ। ਇੱਧਰ ਕਿੰਨੂਆਂ ਦਾ ਬਾਗ ਆ ਗਿਆ। ਦੇਖੋ ਕਿੰਨੂ ਲੱਗੇ ਕਿੰਨੇ। ਆ ਕਿੰਨੂ ਲੱਗੇ ਸਾਰੇ, ਆਹ ਜਿਹੜੇ ਲਮਕ ਰਹੇ ਆ, ਇਹ ਕਿੰਨੂ ਹੈ। ਤੁਹਾਨੂੰ ਦਿਸ ਰਹੇ ਹੋਣੇ ਸਾਫ਼, ਸਾਰੇ ਕਿੰਨੂ ਹੈ। ਇੱਧਰ ਵੀ ਬਾਗ ਆ, ਆ ਸਾਰਾ ਬਾਗ ਹੈ। ਇੱਧਰ ਵੀ ਬਾਗ ਹੈ। ਇਸ ਰਸਤੇ ਤੋਂ ਮੁੜਨਾ ਆਪਾਂ ਨੂੰ। ਆਹ ਰਸਤੇ ਲੈ ਕੇ ਗਏ ਸੀ ਕੱਲ੍ਹ ਟਰੈਕਟਰ। ਆ ਪੱਖਾ ਪਿਆ ਪਾਣੀ ਚੱਕਣ ਵਾਲਾ। ਅੱਜ ਤੜਕੇ ਦੀ ਗੱਡੀ ਟਿੱਬਿਆਂ ਵਿੱਚ, ਮਿੱਟੀ ਵਿੱਚ ਹੀ ਤੁਰੀ ਫਿਰਦੀ ਹੈ ਗੱਡੀ। ਆ ਦੇਖੋ, ਆ ਹੁਣ ਇਸ ਰਾਹ ਕੱਚੇ ਆਏ ਆ। ਉਹ ਉੱਥੇ ਆ ਸਮਰ ਹੋਣੀ, ਉਹ ਉਸ ਘਰ ਵਿੱਚ ਹੈ, ਉਹ ਉੱਥੇ। ਇੱਥੇ ਆ ਸਮਰ ਹੋਣੀ। ਇੱਥੋਂ ਐ ਮੁੜ ਕੇ
ਉਹ ਆ ਗਈ ਗੱਡੀ।
ਇੱਧਰ ਨੂੰ ਜਾ ਕੇ ਉਹ ਉੱਥੇ ਆ ਸਮਰ ਹੋਣੀ। ਉਹ ਆ ਗਿਆ, ਉਹ ਰਿਹਾ, ਉਹ ਰਿਹਾ ਕੈਮਰਾਮੈਨ, ਕੈਮਰਾਮੈਨ ਉਹ ਰਿਹਾ। ਉਹ ਆ ਗਿਆ ਸਮਰ। ਕੀ ਕੀਤਾ ਖੇਤ? ਗੋਰੂ ਵੀ ਆਇਆ? ਗੋਰੂ ਓਏ, ਤੂੰ ਵੀ ਆਇਆ ਫਿਰਦਾ ਹੈਂ ਗੋਰੂ? ਓਏ ਗੋਰੂ, ਆ ਸਰਬੱਤਾ ਰੁਲਿਆ ਫਿਰਦਾ ਓਏ।
ਕਿੰਨੂ, ਮੌਸਮੀ, ਬਹੁਤ ਕੁਝ ਖਾਧਾ। ਸਾਡਾ ਤਾਂ ਬੁਰਾ ਹਾਲ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਖੇਤ। ਇੱਥੇ ਮੰਮੀ ਹੋਣੀ, ਸਮਰ ਹੋਣੀ। ਕਿੱਥੇ ਲਾਇਆ ਲਸਣ?
ਅਰੇ, ਉੱਥੇ ਨਾ ਚੜ੍ਹਿਓ, ਉੱਧਰ ਹੈ ਲਸਣ।
ਇੱਥੇ ਲਾਇਆ ਲਸਣ? ਆ ਸਾਰੀ ਵਾੜੀ ਚ ਲਸਣ ਲਾਇਆ ਇੱਥੇ। ਖੜਾ ਡੈਡੀ, ਡੈਡੀ ਖੜਾ ਸਾਹਮਣੇ। ਲੈ, ਸਾਰੇ ਬੈਠੇ ਇੱਥੇ, ਮਾਸੀ, ਮੰਮੀ।
ਇੱਧਰ ਆ ਕੇ ਤਾਂ ਦੇਖੋ।
ਨਾ ਕੱਟਾ।
ਚਲੀਏ ਘਰੇ ਹੁਣ?
ਹੋਰ ਜਾਓ। ਨਵਜੀਤ ਨੂੰ ਫੋਨ ਲਾਈਂ।
ਚਲੀਏ ਮੈਂ? ਲਾਤਾ ਸਾਰਾ ਲਸਣ?
ਨਵਦੀਪ ਕਿ ਨਵਜੀਤ?
ਆ ਪੂਰੀ
ਥੋੜਾ ਹੀ ਲਾਇਆ, ਇੰਨੀ ਕੁ ਆ, ਥੋੜੀ ਹੈ। ਪਰੇ ਤੱਕ ਲਾ ਦੇਣਾ ਸੀ ਉਧਰ ਸਾਰੇ। ਸੋ ਹੁਣ ਚੱਲਦੇ ਆ ਘਰੇ। ਚਲੋ, ਮੇਰੇ ਸਿਰ ਦੁਖੀ ਜਾਂਦਾ, ਚਲੀਏ ਜਾ ਕੇ ਰੈਸਟ ਕਰਨੀ 10 ਮਿੰਟ।
ਮੈਨੂੰ ਫੜਾ, ਮੈਂ।
ਗੁਰਮੁਖ ਪਿਆਰਿਓ, ਕੂੰਜਾਂ ਬੈਠੀਆਂ, ਕੂੰਜਾਂ ਆ ਬੈਠੀਆਂ।
ਆ ਕੂੰਜਾਂ, ਹਾਂ।
ਅਰੇ, ਆ ਕੂੰਜਾਂ ਸਾਰੀਆਂ।
ਪਾਣੀ ਚ ਕਿਉਂ ਫਿਰਦੀਆਂ ਬਈ ਇਹ?
ਆ ਦੇਖੋ, ਆ ਕੂੰਜਾਂ ਸਾਰੀਆਂ। ਆ ਵੇ, ਆ ਬੈਠੀ।
ਸੋ ਗੁਰਮੁਖ ਪਿਆਰਿਓ, ਹੁਣ ਪਹੁੰਚ ਚੁੱਕੇ ਆ ਘਰ, 2 ਵੱਜ ਗਏ ਆ। ਹੁਣ ਘੰਟਾ ਰੈਸਟ ਕਰਦੇ ਆ, ਫਿਰ 4 ਵਜੇ ਇਸ਼ਨਾਨ ਪਾਨ ਕਰਕੇ ਫਿਰ ਮਿਲਦੇ ਆ ਤੁਹਾਨੂੰ। ਸਮਰ ਨੇ ਦੇਖੋ ਕੀ ਬਣਾਇਆ। ਕੀ ਬਣਾਇਆ? ਨਾਮ ਕੀ ਇਹਦਾ?
ਪਤਾ ਨਹੀਂ।
ਨਿੰਬੂ ਪਾ ਕੇ, ਪਿਆਜ਼, ਟਮਾਟਰ।
ਆਲ ਥਿੰਗਸ। ਨਹੀਂ।
ਵੈਸੇ ਠੀਕ ਹੈ।
ਮਿਕਸਚਰ, ਮਿਕਸਚਰ।
ਮਿਕਸਚਰ ਹੈ, ਹਾਂ।
ਮਿਕਸਚਰ ਤਾਂ ਪਾਇਆ ਨਹੀਂ ਇਹਦੇ ਵਿੱਚ।
ਚਲੋ ਛਕੋ ਫਿਰ ਮਿਕਸਚਰ। ਸੋ ਗੁਰਮੁਖ ਪਿਆਰਿਓ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਸਮਰ ਪਾਣੀ ਲੈ ਆਇਆ। ਸਮਰ ਲਿਆ, ਭੁੱਖ ਬਹੁਤ ਲੱਗੀ ਆ। ਗੋਭੀ ਦੀ ਸਬਜ਼ੀ ਬਣੀ ਅੱਜ, ਮੇਰੀ ਫੇਵਰੇਟ, ਬਹੁਤ ਸਵਾਦ। ਤੈਨੂੰ ਨਹੀਂ ਸਵਾਦ ਲੱਗਦੀ? ਕਿਉਂ? ਗੋਭੀ ਸਵਾਦ ਲੱਗਦੀ ਪੁੱਤ ਸਬਜ਼ੀ। ਸੋ ਹੁਣ ਪ੍ਰਸ਼ਾਦਾ ਛਕਦੇ ਆ। ਸੋ ਗੁਰਮੁਖ ਪਿਆਰੇ, ਪ੍ਰਸ਼ਾਦਾ ਆ ਗਿਆ। ਆਹ ਕੀ ਹੈ? ਚਟਨੀ। ਚਟਨੀ ਹੈ, ਸਬਜ਼ੀ ਨਾਲ ਪ੍ਰਸ਼ਾਦੇ। ਚਲੋ, ਕੋਈ ਸਲਾਦ ਹੈ ਨਹੀਂ? ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕ ਲਿਆ, ਹੁਣ 8:30 ਹੋ ਗਏ ਆ ਤੇ ਹੁਣ ਕਰਦੇ ਆ ਰੈਸਟ। ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਆ। ਉਮੀਦ ਕਰਦੇ ਆ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਫਿਰ ਅਗਲੇ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖੋ, ਆ ਗਲਾਸ ਖਾਲੀ ਆ ਨਾ? ਕੋਈ ਵੀ ਨਹੀਂ ਗਾ ਇਹਦੇ ਵਿੱਚ ਪਾਣੀ, ਹੈ ਨਾ? ਇਹ ਵਾਟਰ ਕੂਲਰ, ਇਹ ਖੁੱਲਦਾ ਹੀ ਨਹੀਂ।